ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel JEETKVLOGS ਦੇ ਵਿੱਚ। ਤੇ ਅੱਜ ਤੁਹਾਨੂੰ ਲੈ ਕੇ ਜਾਂਦੇ ਆ ਕਾਰੂ। ਕਾਰੂ ਦਾ ਰਸਤਾ ਕਿੱਦਾਂ ਦਾ ਉਹ ਤੁਹਾਨੂੰ ਦੱਸਦੇ ਆ, ਰੋਡ ਕਿੱਦਾਂ ਦਾ। ਇੱਥੋਂ ਸਾਡੇ ਵਿਲੇਜ ਠਿਕਸੇ ਤੋਂ ਤਕਰੀਬਨ ਪੰਦਰਾਂ ਕਿਲੋਮੀਟਰ ਦੂਰ ਆ। ਤੇ ਜਾਂਦੇ ਜਾਂਦੇ ਤੁਹਾਨੂੰ ਪਹਾੜੀਆਂ ਦੇ ਨਜ਼ਾਰੇ ਦੱਸਦੇ ਆ, ਰਸਤਾ ਕਿੱਦਾਂ ਦਾ ਵਾ ਤੇ ਸਭ ਕੁਝ ਤੁਹਾਨੂੰ ਦੱਸਾਂਗੇ। ਬਣੇ ਰਹੋ ਸਾਡੇ vlog ਦੇ ਨਾਲ। ਇਹ ਰਸਤਾ ਜਿਹੜਾ ਵਾ ਇਹ ਜਾਂਦਾ ਮਨਾਲੀ ਨੂੰ। ਮਨਾਲੀ ਇੱਥੋਂ ਤਕਰੀਬਨ ਮੰਨ ਕੇ ਚੱਲੋ ਵੀ ਚਾਰ ਸੌ ਸੱਤਰ ਕਿਲੋਮੀਟਰ ਦੂਰ ਆ, ਜਿੱਥੇ ਅਸੀਂ ਇਸ ਟਾਈਮ ਜਾ ਰਹੇ ਆ। ਚਾਰ ਸੌ ਸੱਤਰ ਕਿਲੋਮੀਟਰ ਦੇ ਕਰੀਬ ਦੂਰ ਆ ਮਨਾਲੀ। ਤੇ ਇਹ ਰੋਡ ਹਜੇ ਤਾਂ ਇਹ ਵਿਲੇਜ ਆ ਜਿੱਥੋਂ ਅਸੀਂ ਲੰਘ ਰਹੇ ਆ। ਤੇ ਇੱਕ ਚੀਜ਼ ਬੜੀ ਖਾਸ ਆ, ਉਹ ਤੁਸੀਂ ਦੇਖੋ ਵੀ ਇੱਥੇ ਹਰ ਇੱਕ ਘਰ ਦੇ ਵਿੱਚ ਦੇਖੋ ਕਿੰਨੇ ਕਿੰਨੇ ਦਰਖਤ ਲੱਗੇ ਹੋਏ ਆ। ਆਹ ਦੇਖੋ, ਆਹ ਇੱਕ ਘਰ ਆ, ਮੈਂ ਤੁਹਾਨੂੰ ਦੱਸਦਾ। ਆਹ ਦੇਖੋ ਗੇਟ ਲੱਗਾ ਹੋਇਆ ਆ, ਜਿੰਨਾ ਇੱਕ ਘਰ ਆ। ਤੇ ਰੋਡ ਤੇ ਦਰਖਤ ਦੇਖੋ ਤੇ ਆਸੇ-ਪਾਸੇ ਸਾਰੇ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਇੱਕ ਘਰ ਦੇ ਵਿੱਚ ਤਕਰੀਬਨ ਮੰਨ ਕੇ ਚੱਲੋ ਵੀ ਪੰਜਾਹ ਦੇ ਲਾਗੇ ਛਾਗੇ ਦਰਖਤ ਹੋਣੇ ਆ, ਕਿਉਂਕਿ ਇੱਥੇ ਤੇ ਘਰ ਹੀ ਬੜੇ ਵੱਡੇ ਆ, ਚਾਰ ਚਾਰ ਕਨਾਲ ਦੇ ਵਿੱਚ ਤੇ ਆਮ ਗੱਲ ਆ ਵੀ ਘਰ ਆ। ਤੇ ਪਹਿਲਾਂ ਬਹੁਤ ਪ੍ਰੋਬਲਮ ਹੁੰਦੀ ਸੀ ਇੱਥੇ ਆਕਸੀਜਨ ਦੀ, ਤੇ ਹੁਣ ਉਹ ਥੋੜਾ ਜਿਹਾ ਸਹੀ ਹੋਇਆ। ਉਹਦਾ ਕਾਰਨ ਇਹੀ ਹੈ ਵੀ ਲੋਕਾਂ ਨੇ ਆਪਣੇ ਘਰਾਂ 'ਚ ਬੜੇ ਦਰਖਤ ਲਗਾਏ ਦੇ ਆ। ਦੇਖੋ ਆਸੇ-ਪਾਸੇ ਤੁਸੀਂ ਦੇਖੋਗੇ ਜਿੱਥੇ ਜਿੱਥੇ ਤੇ ਲੋਕੀ ਰਹਿੰਦੇ ਆ ਜਿਹੜੇ ਜਿਹੜੇ ਪਿੰਡ 'ਚ, ਤੇ ਬਹੁਤ ਬਹੁਤ ਜ਼ਿਆਦਾ। ਅਸੀਂ ਜਿੱਥੇ ਆਪ ਖੁਦ ਰਹਿਣੇ ਉੱਥੇ ਅਸੀਂ ਦਸ ਬਾਰਾਂ ਦਰਖਤ ਲਗਾਏ ਹੋਏ ਆ। ਆਹ ਦੇਖੋ, ਤੁਹਾਨੂੰ ਜੰਗਲ ਹੀ ਜੰਗਲ ਲੱਭੇਗਾ। ਦੇਖੋ ਆਹ ਘਰ ਆ ਤੇ ਇਹਦੇ ਵਿੱਚ ਦਰਖਤ ਹੀ ਦਰਖਤ ਲੱਗੇ ਹੋਏ ਆ। ਵਧੀਆ ਗੱਲ ਆ, ਸਾਨੂੰ ਵੀ ਲਗਾਉਣੇ ਚਾਹੀਦੇ ਆ। ਦੇਖੋ ਹਰਿਆਲੀ ਰੋਡ ਦੇ ਉੱਤੇ, ਤਕਰੀਬਨ ਪੂਰਾ ਰੋਡ ਹੀ ਦਰਖਤਾਂ ਨਾਲ ਭਰਿਆ ਹੋਇਆ। ਤੇ ਘਰਾਂ ਦੇ ਵਿੱਚ ਮੈਂ ਤੁਹਾਨੂੰ ਤੁਹਾਨੂੰ ਪਹਿਲਾਂ ਵੀ ਦੱਸਿਆ, ਲੋਕਾਂ ਨੇ ਬਹੁਤ ਬਹੁਤ ਜ਼ਿਆਦਾ ਦਰਖਤ ਲਗਾਏ ਹੋਏ ਆ ਇੱਥੋਂ, ਇਸੇ ਕਰਕੇ ਵੀ ਆਕਸੀਜਨ ਤੇ ਘੱਟ ਹੀ, ਪਰ ਜਿੰਨਾ ਕੁ ਏਰੀਆ ਹੈਗਾ ਦੇਖੋ ਭਰੇ ਪਏ ਆ। ਦੇਖੋ ਪੂਰੇ ਘਰ ਜਿਹੜੇ ਆ ਭਰੇ ਪਏ ਆ ਦਰਖਤਾਂ ਦੇ ਨਾਲ। ਉਹ ਸਾਹਮਣੇ ਇੱਕ ਗੁੰਪਾ ਹੋਰ ਹੈਗਾ, ਸਕੰਤਨਾ ਗੁੰਪਾ ਉਹਨੂੰ ਕਹਿੰਦੇ ਆ, ਉਹ ਵੀ ਮੋਨੈਸਟਰੀ ਹੈ। ਤੇ ਹੁਣ ਅੱਜ ਦੇਖੋ ਵਿਊ ਚੈੱਕ ਕਰੋ ਹੁਣ ਤੁਸੀਂ, ਆਹ ਏਰੀਆ ਚੈੱਕ ਕਰੋ, ਦੇਖੋ ਬਿਲਕੁਲ ਸਾਫ਼ ਦੂਰ ਦੂਰ ਤੱਕ। ਤੇ ਇਹ ਜਿਹੜੇ ਪਹਾੜ ਤੁਹਾਨੂੰ ਸਾਹਮਣੇ ਲੱਭ ਰਹੇ ਆ ਨਾ, ਇਹ ਇਦਾਂ ਲੱਗ ਰਿਹਾ ਵੀ ਲਾਗੇ ਆ, ਅਸਲ ਦੇ ਵਿੱਚ ਇਹ ਲਾਗੇ ਹੈ ਨਹੀਂ ਤੇ ਬਹੁਤ ਜ਼ਿਆਦਾ ਦੂਰ ਪਹਾੜ ਆ। ਤਕਰੀਬਨ ਮੰਨ ਕੇ ਚੱਲੋ ਵੀ ਛੇ ਸੱਤ ਕਿਲੋਮੀਟਰ ਦੂਰ ਹੋਣੇ ਆ ਜੇ ਸਾਹਮਣੇ ਪਹਾੜ ਮੈਂ ਤੁਹਾਨੂੰ ਦੱਸ ਰਿਹਾ, ਇਹ ਤੋਂ ਲਾਗੇ ਨਹੀਂ ਆ। ਤੇ ਬਹੁਤ ਸੋਹਣਾ ਏਰੀਆ। ਉਹ ਅੱਗੇ ਵੇਖੋ ਪਹਾੜ ਜਿਹੜੇ ਲੱਭਣ ਦੇ ਬਰਫ਼ ਵਾਲੇ। ਤੇ ਕਰੰਟ ਟੈਂਪਰੇਚਰ ਦੀ ਜੇ ਅਸੀਂ ਗੱਲ ਕਰੀਏ ਤੇ ਕਰੰਟ ਟੈਂਪਰੇਚਰ ਇਸ ਟਾਈਮ ladakh ਦੇ ਵਿੱਚ ਹੁਣ ਜਿੱਥੇ ਅਸੀਂ ਆ ਉਹ ਮੰਨ ਕੇ ਚੱਲੋ ਵੀ ਨੌਂ ਦੇ ਡਿਗਰੀ, ਅੱਠ ਨੌਂ ਡਿਗਰੀ ਦੇ ਲਾਗੇ ਛਾਗੇ ਹੈਗਾ। ਤੇ ਏਰੀਆ ਚੈੱਕ ਕਰੋ ਤੁਸੀਂ ਕਿੰਨਾ ਸੋਹਣਾ ਆ ਦੇਖੋ, ਤੇ ਉੱਤੇ ਬੱਦਲ ਕਿੰਨੇ ਸੋਹਣੇ ਬਣੇ ਹੋਏ ਆ ਦੇਖੋ। ਆ ਦੇਖੋ, ਬੋਰਡ ਆ ਗਿਆ ਹੇਮਸ ਵਿੰਟਰ ਫੈਸਟੀਵਲ। ਇਹਦਾ ਫੈਸਟੀਵਲ ਜਿਹੜਾ ਹੇਮਸ ਮੋਨੈਸਟਰੀ ਦਾ ਫੈਸਟੀਵਲ ਹੁੰਦਾ, ਉਹ ਬਾਰਾਂ ਤੋਂ ਸੋਲਾਂ ਜਨਵਰੀ ਦੇ ਵਿੱਚ ਵਿੱਚ ਹੁੰਦਾ। ਤੇ ਹੁਣ ਸਮਝ ਲਓ ਵੀ ਅਸੀਂ ਹੇਮਸ ਮੋਨੈਸਟਰੀ ਦੇ ਏਰੀਆ ਦੇ ਵਿੱਚ ਦਾਖਲ ਹੋ ਗਏ ਆ। ਤੁਸੀਂ ਆਸੇ-ਪਾਸੇ ਦਾ ਏਰੀਆ ਚੈੱਕ ਕਰੋ ਇੱਕ ਵਾਰੀ, ਦੇਖੋ ਵਿਊ ਦੂਰ ਦੂਰ ਤੱਕ। ਇੱਥੇ ਆਪਣੇ ਕਿਤੇ ਦਸ ਕੁ ਬੰਦੇ ਇਕੱਠੇ ਹੋਏ ਹੋਣ ਤੇ ਇੱਥੇ ਤੇ ਕ੍ਰਿਕਟ ਖੇਲ ਖੇਲ ਕੇ ਸਾਡੀ ਬਸ ਹੋ ਜੇ, ਜਿੰਨਾ ਖੁੱਲਾ ਏਰੀਆ, ਨਾ ਇੱਥੇ ਬੋਲ ਗਵਾਚਣੀ ਹੈ ਤੇ ਨਾ ਕੁਝ ਹੋਰ ਹੋਣਾ। ਤੇ ਅੱਗੇ ਜਾ ਕੇ ਤੁਹਾਨੂੰ ਦੱਸਦੇ ਆ, ਹੇਮਸ ਮੋਨੈਸਟਰੀ ਵੀ ladakh ਦੀ ਬਹੁਤ ਫੇਮਸ ਮੋਨੈਸਟਰੀ ਹੈਗੀ ਆ, ਸਭ ਤੋਂ ਵੱਡੀ ਮੋਨੈਸਟਰੀ ਮੰਨੀ ਜਾਂਦੀ ਆ ਉਹ ਵੀ। ਤੇ ਅੱਗੇ ਜਾ ਕੇ ਤੁਹਾਨੂੰ ਉਹਦਾ ਸਾਰਾ ਵਿਊ ਦੱਸਦੇ ਆ। ਤੇ ਟੈਂਪਰੇਚਰ ਦੀ, ਤੇ ਟੈਂਪਰੇਚਰ ਇਸ ਟਾਈਮ ਗਿਆਰਾਂ ਡਿਗਰੀ ਸੈਲਸੀਅਸ ਚੱਲ ਰਿਹਾ ਤੇ ਦੁਪਹਿਰੇ ਕਾਫੀ ਜ਼ਿਆਦਾ ਧੁੱਪ ਸੀ ਤੇ ਹੁਣ ਬੱਦਲ ਆ ਦੇਖੋ ਸਾਹਮਣੇ ਬੱਦਲ ਨਿਕਲੇ ਆ ਤੇ ਬੱਦਲ ਕਰਕੇ ਥੋੜਾ ਜਿਹਾ ਮੌਸਮ ਜਿਹੜਾ ਵਾ ਉਹ ਠੀਕ ਹੋਇਆ ਵਾ। ਕਹਿਣ ਦਾ ਮਤਲਬ ਵੀ ਟੈਂਪਰੇਚਰ ਤਾਂ ਇੱਥੇ ਬਾਰਾਂ ਤੇਰਾਂ ਡਿਗਰੀ ਆ ਦਿਨ ਦਾ, ਬਟ ਧੁੱਪ ਇੰਨੀ ਜ਼ਿਆਦਾ ਹੁੰਦੀ ਹੈ ਵੀ ਤੁਸੀਂ ਜਰ ਨਹੀਂ ਸਕਦੇ ਹੋ। ਤੇ ਬਾਕੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਿਆ ਵਾ ਵੀ ਕਾਫੀ ਜ਼ਿਆਦਾ ਬਾਰਿਸ਼ ਤੇ ਸਨੋਫਾਲ ਹੋਣੀ ਆ, ਪਹਾੜਾਂ ਤੇ ਸਨੋਫਾਲ ਹੋਏਗੀ। ਜੇ ਜ਼ਿਆਦਾ ਮੌਸਮ ਖਰਾਬ ਹੋਇਆ, ਟੈਂਪਰੇਚਰ ਡਿੱਗਿਆ ਥੱਲੇ, ਸਨੋਫਾਲ ਹੋ ਸਕਦੀ ਹੈ ਤੇ ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਅਸੀਂ ਕਵਰ ਕਰਾਂਗੇ। ਤੇ ਇੱਥੋਂ ਦਾ ਤੁਹਾਨੂੰ ਮੈਂ ਵਿਊ ਦੱਸਦਾ ਜਿੱਥੇ ਮੈਂ ਲੁਕਿਆ। ਜਿਹੜਾ ਇੰਨਾ ਚੱਕਰ ਪੇਦਾ ਇੰਡੀਆ ਪਾਕਿਸਤਾਨ ਦਾ ਵੀ ਅਸੀਂ ਪਾਣੀ ਰੋਕ ਦੇਣਾ ਇੰਡਸ ਰਿਵਰ ਦਾ, ਉਹ ਬਿਲਕੁਲ ਮੇਰੇ ਸਾਹਮਣੇ ਚੱਲ ਰਿਹਾ ਤੇ ਉਹ ਮੈਂ ਤੁਹਾਨੂੰ ਦੱਸਦਾ। ਬਾਕੀ ਤੁਸੀਂ ਵਿਊ ਚੈੱਕ ਕਰੋ, ਮੈਂ ਤਾਂ ਕਰਕੇ ਇੱਥੇ ਰੁਕਿਆ। ਆ ਦੇਖੋ ਤੇ ਇਹ ਚੈੱਕ ਕਰੋ ਕਿੰਨਾ ਸੋਹਣਾ ਏਰੀਆ ਏ ਤੇ ਉਹ ਉੱਧਰ ਉੱਚੇ ਪਹਾੜ, ਉਹਨਾਂ ਤੇ ਬਰਫ਼ ਲੱਭ ਰਹੀ ਹੋਗੀ ਤੁਹਾਨੂੰ। ਤੇ ਬਾਕੀ ਜਿਹੜੇ ਇੰਡਸ, ਉਹ ਤੁਹਾਨੂੰ ਮੈਂ ਦੱਸਦਾ। ਇਹ ਰੋਡ ਕ੍ਰੋਸ ਕਰਕੇ, ਰੋਡ ਬਿਲਕੁਲ ਖਾਲੀ ਹੈ ਇਸ ਟਾਈਮ ਇਹ। ਤੇ ਆਹ ਸਾਹਮਣੇ ਮੇਰੇ ਇੰਡਸ ਰਿਵਰ ਚੱਲ ਰਿਹਾ, ਆਹ ਦੇਖੋ ਇਹਦਾ ਸਾਰਾ ਰੋਲਾ ਇਹਦਾ। ਇਹ ਪਾਣੀ ਕਹਿੰਦੇ ਅਸੀਂ ਜਾਣ ਨਹੀਂ ਦੇਣਾ ਪਾਕਿਸਤਾਨ ਨੂੰ, ਨਹੀਂ ਕਹਿੰਦੇ ਅਸੀਂ ਪਾਣੀ ਜਾਣ ਦੇਣਾ। ਤੇ ਹਜੇ ਤਾਂ ਇਹਦਾ ਪਾਣੀ ਥੋੜਾ ਘੱਟ ਆ, ਅੱਗੇ ਜਦੋਂ ਬਾਰਿਸ਼ਾਂ ਵਗੈਰਾ ਹੋਈਆਂ, ਜਦੋਂ ਧੁੱਪ ਵਗੈਰਾ ਲੱਗੀ, ਬਰਫ਼ ਘੁਲੀ ਤੇ ਫਿਰ ਪਾਣੀ ਬਹੁਤ ਜ਼ਿਆਦਾ ਹੁੰਦਾ ਏ, ਕਾਫੀ ਜ਼ਿਆਦਾ ਲੈਵਲ ਵੱਧ ਜਾਂਦਾ ਪਾਣੀ ਦਾ। ਤੇ ਇੱਥੇ ਆਹ ਦੇਖੋ, ਆਹ ਦੇਖੋ, ਇੱਥੋਂ ਤੁਹਾਨੂੰ ਪਤਾ ਲੱਗ ਜਾਏਗਾ ਕਾਰੂ ਨੌਂ ਕਿਲੋਮੀਟਰ, ਉਪਸ਼ੀ ਚੌਵੀ, ਸਰਚੂ ਦੋ ਸੌ ਛੱਬੀ ਤੇ ਮਨਾਲੀ ਚਾਰ ਸੌ ਪੈਂਹਠ। ਤੇ ਮਨਾਲੀ ਵਾਲੇ ਰੋਡ ਤੇ ਅਸੀਂ ਜਾ ਰਹੇ ਹਾਂ, ਕਾਰੂ ਅੱਠ ਕਿਲੋਮੀਟਰ ਹੈਗਾ ਜੀ, ਆਹ ਦੇਖੋ। ਤੇ ਅੱਗੇ ਜਾ ਕੇ ਰੋਡ ਬਿਲਕੁਲ ਕਲੀਅਰ ਆ, ਕੋਈ ਖਰਾਬ ਨਹੀਂ ਰੋਡ। ਇਹਦਾ ਇੱਕ ਰੀਜ਼ਨ ਇੱਕ ਹੋਰ ਆ ਵੀ ਐਤਕੀ ਟੂਰਿਸਟ ਘੱਟ ਆਉਣ ਡਿਆ, ਥੋੜਾ ਜਿਹਾ ਮਾਹੌਲ ਜਿਹਾ ਖਰਾਬ ਹੋ ਗਿਆ ਉਹਦੇ ਕਰਕੇ ਟੂਰਿਸਟ ਆ ਵੀ ਘੱਟ ਰਹੇ ਆ। ਤੇ ਦੂਜਾ ਮਨਾਲੀ ਵਾਲਾ ਰਸਤਾ ਖੁੱਲਿਆ ਵੀ ਹੁਣ ਹੋਣਾ, ਥੋੜਾ ਚਿਰ ਹੋਇਆ। ਮਨਾਲੀ ਵਾਲੇ ਰਸਤੇ ਤੇ ਜ਼ਿਆਦਾ ਬਰਫ਼ ਪੈਂਦੀ ਆ, ਜਿਹਦੇ ਕਰਕੇ ਥੋੜਾ ਲੇਟ ਖੁੱਲਦਾ। ਤੇ ਟੂਰਿਸਟ ਜਿੰਨਾ ਹੁੰਦਾ ਦਿਨਾਂ ਚ ladakh ਦੇ ਵਿੱਚ, ਉਹ ਉਸ ਹਿਸਾਬ ਦਾ ਹੈ ਨਹੀਂ ਆ। ਦੇਖੋ ਦੂਰ ਤੱਕ ਸਾਫ਼ ਰੋਡ ਆ, ਬਿਲਕੁਲ ਸਾਫ਼ ਰੋਡ ਦੂਰ ਤੱਕ, ਕੁਝ ਨਹੀਂ ਆ ਰਿਹਾ। ਤੇ ਲੋ ਵੀ ਅਸੀਂ ਪਹੁੰਚ ਗਏ ਆ ਕਾਰੂ, ਤੇ ਕਾਰੂ ਤੋਂ ਦੋ ਰਸਤੇ, ਆਹ ਵਾਲਾ ਰਸਤਾ ਜਿਹਾ ਜਾਂਦਾ ਵਾ ਮਨਾਲੀ ਨੂੰ ਤੇ ਦੂਸਰਾ ਰਸਤਾ ਜਿਹਾ ਜਾਂਦਾ ਵਾ ਪੈਂਗੋਂਗ ਲੇਕ ਨੂੰ। ਪੈਂਗੋਂਗ ਲੇਕ ਨੂੰ ਜਾਂਦਾ। ਤੇ ਅਸੀਂ ਜਾਵਾਂਗੇ ਪਿੱਛੇ ਵੱਲ ਨੂੰ। ਤੇ ਇਹ ਅਸੀਂ ਜਿੱਥੋਂ ਲੰਘ ਰਹੇ ਇਸ ਟਾਈਮ, ਸਾਰਾ ਇਹ ਕਾਰੂ ਦਾ ਮਿਲਟਰੀ ਏਰੀਆ ਵਾ। ਤੇ ਉਹ ਸਾਹਮਣੇ ਦੇਖੋ ਪਹਾੜ, ਉਹ ਕਿੰਨੀ ਬਰਫ਼ ਪਈ ਦੀ ਹੈ ਦੇਖੋ। ਤੇ ਇੱਕ ਕਾਰੂ ਖੜੇ ਹੋਏ ਆ ਅਸੀਂ, ਉਸ ਏਰੀਏ ਦੇ ਵਿੱਚ ਵੀਡੀਓ ਨਹੀਂ ਬਣਾ ਸਕਦੇ ਸੀ, ਤਾਂ ਕਰਕੇ ਮੈਂ ਥੋੜਾ ਗਾਂਹ ਆਇਆ, ਮਿਲਟਰੀ ਏਰੀਆ ਸੀ। ਤੇ ਦੇਖੋ ਪਹਾੜ ਲੱਭ ਰਹੇ ਆ। ਬਾਕੀ ਤੁਹਾਨੂੰ ਮੈਂ ਇੱਧਰ ਦਾ ਵਿਊ ਦੱਸਦਾ। ਤੇ ਥੋੜਾ ਜਿਹਾ ਪੈਂਗੋਂਗ ਲੇਕ ਵਾਲਾ ਜਿਹਾ ਰਸਤਾ ਵਾ, ਉਧਰ ਨੂੰ ਵੀ ਜਾ ਕੇ ਮੈਂ ਤੁਹਾਨੂੰ ਦੱਸਦਾ। ਥੱਲੇ ਉਹੀ ਰਿਵਰ ਚੱਲ ਰਿਹਾ, ਉਹ ਦੇਖੋ, ਜੋ ਮੈਂ ਤੁਹਾਨੂੰ ਕਿਹਾ ਸੀ ਇੰਡਸ ਰਿਵਰ, ਜਿਹਦਾ ਪਾਣੀ ਰੋਕਣਾ ਜੇ, ਤੇ ਪਤਾ ਨਹੀਂ ਰੋਕਿਆ ਕਿ ਨਹੀਂ। ਤੇ ਬਾਕੀ ਬੱਦਲ ਨਿਕਲ ਰਹੇ ਆ ਥੋੜੇ ਥੋੜੇ, ਮੌਸਮ ਖਰਾਬ ਆ, ਉਹ ਵੀ ਤੁਹਾਨੂੰ ਦੱਸਾਂਗੇ। ਕਿਆ ਬਾਤ ਹੈ! ਹੇਮਸ ਮੋਨੈਸਟਰੀ ਜੇ ਮੈਂ ਤੁਹਾਨੂੰ ਕਹਿ ਰਿਹਾ ਸੀ ਬੜੀ ਵੱਡੀ ਹੈ ladakh ਦੀ, ਉਸੇ ਸਾਈਡ ਆਏ ਆ। ਤੇ ਪਾਣੀ ਚੈੱਕ ਕਰੋ ਹੁਣੇ ਪਾਣੀ, ਅਸੀਂ ਉੱਪਰ ਨੂੰ ਜਾਣਾ ਵਾ ਤੇ ਨੀਰੀ ਬਰਫ ਹੀ ਆ, ਦੇਖ ਲਓ। ਇਹਦੇ ਰੰਗ ਤੋਂ ਤੁਹਾਨੂੰ ਪਤਾ ਲੱਗੇਗਾ ਵੀ ਬਰਫ਼ ਘੁਲ ਕੇ ਆ ਰਹੀ ਆ, ਬਿਲਕੁਲ ਬਰਫ਼ ਘੁਲ ਕੇ ਆ ਰਹੀ ਆ। ਤੇ ਇਹ ਅਸੀਂ ਉਧਰੋਂ ਦੀ ਜਾਣਾ ਵਾ, ਉਧਰੋਂ ਦੀ ਜਾ ਕੇ ਅਸੀਂ ਦੇਖਦੇ ਆ ਇਹ ਕਿੱਧਰੋਂ ਆਣ ਡਿਆ ਪਾਣੀ। ਪਹਾੜਾਂ ਦੇ ਪਿੱਛੋਂ ਵੀ ਆ ਸਕਦਾ ਨਾ, ਕਿਉਂਕਿ ਝਰਨੇ ਤੋਂ ਪਾਣੀ ਆਉਂਦਾ। ਦੇਖੋ ਨੀਰੀ ਬਰਫ਼ ਆ, ਇੰਨਾ ਜ਼ਿਆਦਾ ਠੰਡਾ ਪਾਣੀ ਹੁੰਦਾ ਤੇ ਇੰਡਸ ਰਿਵਰ ਦੇ ਵਿੱਚ ਰਲ ਰਿਹਾ ਆ ਦੇਖੋ। ਤੇ ਉਹ ਉੱਪਰ ਜਿਹੜੇ ਬਰਫ਼ ਵਾਲੇ ਪਹਾੜ ਇਹਦੇ ਪਿੱਛੇ ਵੀ ਹੈਗੇ। ਅਸੀਂ ਹੁਣ ਉੱਧਰ ਨੂੰ ਜਾਣਾ, ਦੇਖਦੇ ਆਂ ਪਾਣੀ ਕਿੱਧਰੋਂ ਆਣ ਡਿਆ ਤੇ ਫਿਰ ਤੁਹਾਨੂੰ ਅੱਗੇ ਦਾ ਵਿਊ ਦੱਸਦੇ ਆਂ। ਤੇ ਤੁਹਾਨੂੰ ਥੋੜੀ ਦੇਰ ਹੀ ਪਹਿਲਾਂ ਮੈਂ ਜਿਹੜਾ ਪਾਣੀ ਦੱਸਿਆ ਸੀ ਨਾ, ਤੇ ਉਹ ਪਾਣੀ ਸਾਰਾ ਉਹ ਸਾਹਮਣੇ ਦੇਖੋ, ਪਹਾੜ ਲੱਭ ਰਿਹਾ ਤੁਹਾਨੂੰ ਬਰਫ਼ ਵਾਲਾ, ਇੱਧਰੋਂ ਸਾਰਾ ਪਾਣੀ ਬਰਫ਼ ਘੁਲਦੀ ਆ ਤੇ ਥੱਲੇ ਆਉਂਦਾ। ਤੇ ਆਹ ਦੇਖੋ ਪਾਣੀ, ਇਹ ਪਾਣੀ ਜਿਹੜਾ ਘੁਲ ਕੇ ਆ ਰਿਹਾ ਵਾ, ਬਰਫ਼ ਜਿਹੜੀ ਆ। ਤੇ ਉਧਰ ਨੂੰ ਵੀ ਉੱਪਰ ਵੀ ਇੱਕ ਰੋਡ ਜਾਂਦਾ ਸੀ, ਉਧਰ ਨੂੰ ਮੈਂ ਗਿਆ ਨਹੀਂ ਕਿਉਂਕਿ ਪੱਕਾ ਰੋਡ ਨਹੀਂ ਹੈਗਾ ਪਹਾੜਾਂ ਦੇ ਵਿੱਚ, ਤੇ ਜਿੰਨਾ ਮਰਜ਼ੀ ਜਾਈ ਜਾਓ ਇੱਥੇ। ਆ ਦੇਖੋ ਉੱਪਰ ਤੇ ਬਹੁਤ ਸੋਹਣਾ ਏਰੀਆ, ਉੱਤੇ ਇੱਕ ਮੰਦਿਰ ਬਣਿਆ ਦਾ ਛੋਟਾ ਜਿਹਾ, ਆ ਦੇਖੋ। ਤੇ ਬਾਕੀ ਅੱਗੇ ਤੁਹਾਨੂੰ ਦੱਸਦੇ ਆ ਹੌਲੀ ਹੌਲੀ, ਬਣੇ ਰਹੋ vlog ਦੇ ਨਾਲ। ਤੇ ਉਹ ਸਾਹਮਣੇ ਪਹਾੜ ਦੇਖੋ ਲੱਭਣ ਦੇ ਜਿਹੜੇ ਉੱਚੇ ਆ, ਉਹ ਪੈਂਗੋਂਗ ਲੇਕ ਵੱਲ ਜਿਹੜਾ ਮੈਂ ਤੁਹਾਨੂੰ ਕਹਿਣ ਡਿਆ ਰਸਤਾ ਜਾਣਾ, ਉੱਧਰ ਨੂੰ ਬਣਦੇ ਆ। ਤੇ ਇਸ ਟਾਈਮ ਮੈਂ ਖੜਿਆ ਹੋਇਆ ਵਾਂ ਹੇਮਸ ਮੋਨੈਸਟਰੀ ਦੇ ਬਿਲਕੁਲ ਥੱਲੇ, ਉਹ ਸਾਹਮਣੇ ਪਾਸੇ ਹੇਮਸ, ਮੈਂ ਤੁਹਾਨੂੰ ਦੱਸਦਾ, ਉਹ ਦੇਖੋ। ਤੇ ਹੇਮਸ ਮੋਨੈਸਟਰੀ ਤੇ ਮੈਂ ਗਿਆ ਨਹੀਂ, ਉਹ ਕਿਸੇ ਹੋਰ ਦਿਨ ਜਾਵਾਂਗੇ। ਤੇ ਤੁਹਾਨੂੰ ਮੈਂ ਇੱਥੋਂ ਦਾ ਵਿਊ ਦੱਸਣਾ, ਚੈੱਕ ਕਰੋ।
ਧੁੱਪ ਨਿਕਲੀ ਹੋਈ ਆ ਤੇ ਚੈੱਕ ਕਰੋ ਵਿਊ ਤੁਸੀਂ। ਇਹ ਸਾਰਾ ਕਾਰੂ ਆ ਜਿੱਥੇ ਮੈਂ ਤੁਹਾਨੂੰ ਕਹਿਣ ਡਿਆ ਸੀ, ਜਿੰਨਾ ਸਾਰਾ ਮਿਲਟਰੀ ਸਟੇਸ਼ਨ ਆ ਕਾਰੂ ਦਾ, ਆਰਮੀ ਦੀ ਜਗ੍ਹਾ ਸਾਰੀ ਇਹ। ਤੇ ਵਿਲੇਜ ਉਹ ਬੈਕ ਸਾਈਡ ਵਿਲੇਜ ਉੱਥੇ ਰਹਿ ਜਾਂਦਾ ਕਾਰੂ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਉਹ ਸਾਹਮਣੇ ਵਾਲੇ ਜਿਹੜੇ ਪਹਾੜ ਲੱਭਣ ਡੇ ਬਰਫ਼ ਵਾਲੇ, ਆਹ ਵਾਲੇ, ਉਹ ਹੈਗੇ ਆ ਪੈਂਗੋਂਗ ਲੇਕ ਵੱਲ ਜਾਈਏ ਤੇ ਫੇਰ ਆਉਂਦੇ ਆ। ਤੇ ਉਹ ਥੱਲੇ ਇੰਡਸ ਰਿਵਰ ਵੀ ਚੱਲ ਰਿਹਾ ਏ। ਤੇ ਬਾਕੀ ਤੁਸੀਂ ਆਹ ਸਾਰਾ ਏਰੀਆ ਦੇਖ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਤੇ ਬਹੁਤ ਸੋਹਣਾ ਵਾ, ਧੁੱਪ ਵਧੀਆ ਨਿਕਲ ਗਈ ਆ। ਤੇ ਇੱਧਰਲੀ ਸਾਈਡ ਪਹਾੜ ਆ ਬਰਫ਼ ਵਾਲੇ ਤੇ ਧੁੱਪ ਨਿਕਲੀ ਹੋਈ ਆ ਹੁਣ, ਪਹਿਲਾਂ ਬੱਦਲ ਸੀ। ਉਸ ਸਾਈਡ ਅਸੀਂ ਜਾਣਾ ਵਾ, ਠਿਕਸੇ ਉੱਧਰ ਆ ਉਹ ਸਾਈਡ, ਇਹ ਸਾਈਡ ਮੈਂ ਤੁਹਾਨੂੰ ਦੱਸ ਸਕਦਾ, ਠਿਕਸੇ ਇੱਧਰ ਆ। ਤੇ ਬਾਕੀ vlog ਤੁਹਾਨੂੰ ਲੱਗਿਆ ਅੱਜ ਦਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੋਰ ਦਿਨ ਪ੍ਰਤੀ ਦਿਨ ਵਧੀਆ vlog ਤੁਹਾਨੂੰ ਦੇਖਣ ਨੂੰ ਮਿਲਣਗੇ। ਹੇਮਸ ਮੋਨਿਸਟਰੀ ਸਾਡਾ ਕਵਰ ਕਰਨ ਦਾ ਇਰਾਦਾ ਵਾ ਸੰਡੇ ਨੂੰ। ਸੰਡੇ ਨੂੰ ਅਸੀਂ ਹੇਮਸ ਮੋਨਿਸਟਰੀ ਆਵਾਂਗੇ ਜੇ ਮੌਸਮ ਠੀਕ ਰਹੇਗਾ। ਵੈਸੇ ਤਾਂ ਮੌਸਮ ਬਹੁਤ ਜ਼ਿਆਦਾ ਖਰਾਬ ਦੱਸਿਆ। ਤੇ ਬਾਕੀ ਜਿਨ੍ਹਾਂ ਨੂੰ vlog ਵਧੀਆ ਲੱਗਿਆ ਉਹ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਹੌਲੀ ਹੌਲੀ ਕਰਕੇ ਵਧੀਆ ਤਰੀਕੇ ਨਾਲ ਤੁਹਾਨੂੰ ਏਰੀਆ ਘੁਮਾਵਾਂਗੇ ਸਾਰਾ ਤੇ ਦੇਖਣ ਨੂੰ ਮਿਲੇਗਾ, ਘਰੇ ਬੈਠੇ ਤੁਸੀਂ ਸੈਰ ਕਰ ਸਕੋਗੇ ਲਾਗੇ ਲਾਗੇ ਦਾ ਜਿੰਨਾ ਏਰੀਆ। ਇਸੇ ਕਰਕੇ ਸਪੈਸ਼ਲ ਆ ਦੇਖੋ ਗੁਰਦਾਸਪੁਰ ਤੋਂ, ਤੇ ਇਸੇ ਕਰ ਚੱਕਰ 'ਚ ਹੀ ਵੀ ਤੁਹਾਨੂੰ ਵਧੀਆ ਤੇ ਦਿਖਾਵਾਂਗੇ। ਤੇ ਬਾਕੀ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਦੇਣਾ ਜਿਹਨੂੰ ਵਧੀਆ ਲੱਗਿਆ। ਤੇ ਮਿਲਦੇ ਆਂ ਫਿਰ ਨੈਕਸਟ vlog ਦੇ ਵਿੱਚ।